ਜਿੰਨੇ ਵੀ ਮੇਰੇ ਭੈਣ ਭਰਾ ਲੋਨ ਲੈਣਾ ਚਾਹੁੰਦੇ ਨੇ ਪਰ ਉਹਨਾਂ ਨੂੰ ਲੋਨ ਨਹੀਂ ਮਿਲ ਰਿਹਾ, ਉਹ ਕੋਈ ਨਾ ਕੋਈ ਕਾਰੋਬਾਰ ਸ਼ੁਰੂ ਕਰਨਾ ਚਾਹੁੰਦੇ ਨੇ ਜਾਂ ਫਿਰ ਜਿਨ੍ਹਾਂ ਦਾ ਕਾਰੋਬਾਰ ਚੱਲ ਰਿਹਾ ਪਰ ਉਹਨਾਂ ਨੂੰ ਪੈਸੇ ਦੀ ਬਹੁਤ ਜ਼ਿਆਦਾ ਤੰਗੀ ਆ ਰਹੀ ਹੈ। ਤੇ ਬਹੁਤ ਸਾਰੇ ਅਜਿਹੇ ਲੋਕ ਹੁੰਦੇ ਨੇ ਜਿਨ੍ਹਾਂ ਦੇ ਵੱਲੋਂ ਲੋਨ ਲੈਣ ਲਈ ਬਹੁਤ ਸਾਰੀਆਂ ਬੈਂਕਾਂ ਦੇ ਤਰਲੇ ਕੱਢੇ ਜਾਂਦੇ ਨੇ ਪਰ ਉਹਨਾਂ ਨੂੰ ਲੋਨ ਨਹੀਂ ਦਿੱਤਾ ਜਾਂਦਾ। ਕਈ ਲੋਕ ਅਜਿਹੇ ਹੁੰਦੇ ਨੇ ਜਿਨ੍ਹਾਂ ਕੋਲ ਪੈਸੇ ਕਮਾਉਣ ਦਾ ਆਈਡੀਆ ਤਾਂ ਬਹੁਤ ਜ਼ਿਆਦਾ ਹੁੰਦਾ ਹੈ ਪਰ ਪੈਸਾ ਲਗਾਉਣ ਲਈ ਬਿਜ਼ਨਸ ਦੇ ਵਿੱਚ 1 ਰੁਪਈਆ ਨਹੀਂ ਹੁੰਦਾ, ਨਾ ਹੀ ਬੈਂਕ ਵਾਲੇ ਲੋਨ ਦਿੰਦੇ ਨੇ ਤੇ ਨਾ ਹੀ ਉਹਨਾਂ ਨੂੰ ਕੋਈ ਹੋਰ ਪੁੱਛਦਾ ਹੈ। ਤਾਂ ਅੱਜ ਤੁਹਾਡੇ ਲਈ ਇਹ ਵੀਡੀਓ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੋਣ ਵਾਲੀ ਹੈ, ਇਸ ਵੀਡੀਓ ਨੂੰ ਪੂਰਾ ਦੇਖਿਓ। ਜੇਕਰ ਤੁਸੀਂ ਸਾਡੇ ਚੈਨਲ ਉੱਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲੇ ਬੈਲ ਆਈਕਨ ਦੱਬ ਲਿਓ। ਕੋਈ ਵੀ ਨਵੀਂ ਨੋਟੀਫਿਕੇਸ਼ਨ ਨਿਕਲ ਕੇ ਸਾਹਮਣੇ ਆਉਂਦੀ ਹੈ, ਅਸੀਂ ਸਭ ਤੋਂ ਪਹਿਲਾਂ ਤੁਹਾਡੇ ਨਾਲ ਜਰੂਰ ਸਾਂਝੀ ਕਰਾਂਗੇ ਜੀ। ਸਭ ਤੋਂ ਪਹਿਲਾਂ ਤੁਸੀਂ ਨੇ ਜੀ ਗੂਗਲ ਦੇ ਵਿੱਚ ਸਰਚ ਕਰਨਾ ਹੈ ਜੀ pmsvanidhimahua.government.in, ਜਾਂ ਫਿਰ ਤੁਸੀਂ ਡਾਇਰੈਕਟ ਵੀ ਸਰਚ ਕਰ ਸਕਦੇ ਹੋ PM Svanidhi. ਜਿਵੇਂ ਹੀ ਸਰਚ ਕਰੋਗੇ ਤਾਂ ਪਹਿਲੇ ਨੰਬਰ ਤੇ ਜਿਹੜੀ ਚੀਜ਼ ਆਵੇਗੀ ਉਸ ਦੇ ਵਿੱਚ ਲਿਖਿਆ ਹੋਵੇਗਾ PM Svanidhi, ਇਸ ਦੇ ਉੱਤੇ ਕਲਿੱਕ ਕਰਨਾ ਹੈ ਜੀ। ਜਿਵੇਂ ਹੀ ਕਲਿੱਕ ਕਰੋਗੇ ਤਾਂ ਗਵਰਨਮੈਂਟ ਦੀ ਵੈਬਸਾਈਟ ਤੁਹਾਨੂੰ ਪੂਰੀ ਖੁੱਲਦੀ ਹੋਈ ਨਜ਼ਰ ਆਵੇਗੀ। ਉਸ ਦੇ ਵਿੱਚ ਥੋੜਾ ਜਿਹਾ ਜਿਵੇਂ ਨੀਚੇ ਆਓਗੇ ਤਾਂ ਉਸ ਵਿੱਚ ਭਾਰਤ ਸਰਕਾਰ ਵੱਲੋਂ ਇਹ ਦੱਸਿਆ ਗਿਆ ਹੈ ਕਿ ਕਿੰਨੇ ਲੋਕ ਇਹਦੇ ਵਿੱਚ ਇਸ ਵੇਲੇ ਲੋਨ ਲੈ ਚੁੱਕੇ ਨੇ ਤੇ ਕਿੰਨਿਆਂ ਦੇ ਲੋਨ ਜਿਹੜੇ ਪਾਸ ਕਰ ਚੁੱਕੇ ਨੇ। ਤਾਂ ਬਹੁਤ ਹੀ ਜ਼ਿਆਦਾ ਲੋਕਾਂ ਦੇ ਲੋਨ ਜਿਹੜੇ ਪਾਸ ਹੋ ਚੁੱਕੇ ਨੇ ਤੇ 13 ਕਰੋੜ ਤੋਂ ਵੱਧ ਜਿਹੜਾ ਪੈਸਾ ਲੋਕਾਂ ਨੂੰ ਇਸ ਵੇਲੇ ਸਰਕਾਰ ਦੇ ਚੁੱਕੀ ਹੈ। ਇਹ ਜਿਹੜਾ ਤੁਹਾਨੂੰ ਲੋਨ ਮਿਲਣਾ ਹੈ ਜੀ 80,000 ਦਾ ਮਿਲਣਾ ਹੈ। ਇਸ ਦੇ ਨਾਲ ਤੁਸੀਂ ਕੋਈ ਕੰਮਕਾਰ ਸ਼ੁਰੂ ਕਰੋਗੇ ਉਸ ਲਈ ਤੁਹਾਨੂੰ ਇਹ ਲੋਨ ਦਿੱਤਾ ਜਾਵੇਗਾ, ਜਾਂ ਤੁਹਾਡਾ ਕੰਮਕਾਰ ਸ਼ੁਰੂ ਹੈ, ਤੁਸੀਂ ਕਰ ਰਹੇ ਹੋ, ਤੁਹਾਨੂੰ ਪੈਸੇ ਦੀ ਜ਼ਰੂਰਤ ਹੈ ਬਿਜ਼ਨਸ ਦੇ ਵਿੱਚ ਲਗਾਉਣ ਲਈ, ਤਾਂ ਸਰਕਾਰ ਵੱਲੋਂ 80,000 ਰੁਪਇਆ ਜਿਹੜਾ ਤੁਹਾਨੂੰ ਇਹ ਦਿੱਤਾ ਜਾ ਰਿਹਾ। ਤਾਂ ਤੁਸੀਂ ਜਿਵੇਂ ਹੀ ਨੀਚੇ ਆਓਗੇ ਤਾਂ ਉੱਥੇ ਲਿਖਿਆ ਹੋਊਗਾ ਅਪਲਾਈ ਆਨਲਾਈਨ। ਜਿਵੇਂ ਹੀ ਕਲਿੱਕ ਕਰੋਗੇ ਉੱਥੇ ਤੁਹਾਨੂੰ ਇੱਕ ਫਾਰਮ ਨਜ਼ਰ ਆਵੇਗਾ, ਵਿਊ ਡਾਊਨਲੋਡ ਫਾਰਮ। ਉਹਦੇ ਉੱਤੇ ਕਲਿੱਕ ਕਰ ਦੋਗੇ ਤਾਂ ਇੱਕ ਫਾਰਮ ਨਿਕਲ ਕੇ ਸਾਹਮਣੇ ਆ ਜਾਣਾ ਜੀ। ਇਹ ਜਿਹੜਾ ਫਾਰਮ ਆ, ਇਹ ਫਾਰਮ ਸਾਰਾ ਤੁਸੀਂ ਭਰਨਾ ਹੈ, ਜਾਂ ਫਿਰ ਤੁਸੀਂ ਕਿਸੇ ਵੀ ਵਿਅਕਤੀ ਤੋਂ ਇਸ ਫਾਰਮ ਨੂੰ ਭਰਾ ਸਕਦੇ ਹੋ। ਪਿੰਡ ਦੇ ਵਿੱਚ ਜਾ ਕੇ ਕਿਸੇ ਪ੍ਰਧਾਨ ਦੇ ਕੋਲੋਂ ਜਾਂ ਕੋਈ ਪੜ੍ਹਿਆ ਲਿਖਿਆ ਹੈ ਉਸ ਦੇ ਕੋਲ ਜਾ ਕੇ ਇਸ ਫਾਰਮ ਨੂੰ ਤੁਸੀਂ ਨੇ ਡਾਊਨਲੋਡ ਕਰਨਾ ਹੈ। ਡਾਊਨਲੋਡ ਕਰਨ ਤੋਂ ਬਾਅਦ ਇਸ ਫਾਰਮ ਨੂੰ ਤੁਸੀਂ ਨੇ ਜਿਹੜੀ ਜਿਹੜੀ ਚੀਜ਼ਾਂ ਪੁੱਛੀਆਂ ਗਈਆਂ ਨੇ ਉਹਨਾਂ ਨੂੰ ਬਹੁਤ ਬਰੀਕੀ ਦੇ ਨਾਲ ਭਰਨਾ ਹੈ। ਤੇ ਇਸ ਦੇ ਵਿੱਚ ਇੱਕ ਗੱਲ ਪੁੱਛੀ ਗਈ ਹੈ, ਤਾਂ ਇਸ ਦੇ ਵਿੱਚ ਵੈਂਡਰ ਸ਼ਬਦ ਜਿਹੜਾ ਬਹੁਤ ਜ਼ਿਆਦਾ ਵਰਤਿਆ ਗਿਆ ਹੋਊਗਾ। ਤਾਂ ਇਹ ਜਿਹੜਾ ਤੁਹਾਡਾ ਫਾਰਮ ਹੈ, ਡਾਕੂਮੈਂਟ ਹੈ, ਇਹ ਮਿਊਨਸੀਪਲ ਪਾਰਟੀ ਦੇ ਦਫ਼ਤਰ ਹੋਊਗਾ ਸ਼ਹਿਰ ਦੇ ਵਿੱਚ, ਉੱਥੇ ਜਾ ਕੇ ਇਸ ਨੂੰ ਤੁਸੀਂ ਬਣਾ ਸਕਦੇ ਹੋ। ਇਹ ਵੀ ਡਾਕੂਮੈਂਟ ਜਿਹੜਾ ਇਸ ਦੇ ਨਾਲ ਲਗਾ ਕੇ ਭੇਜਣਾ ਹੈ। ਜਿਵੇਂ ਤੁਸੀਂ ਇਸ ਫਾਰਮ ਨੂੰ ਪੂਰਾ ਭਰ ਦੋਗੇ ਤਾਂ ਨੀਚੇ ਜਿਹੜਾ ਤੁਸੀਂ ਨੇ ਸਿਗਨੇਚਰ ਕਰਨੇ ਨੇ। ਇਸ ਦੇ ਨਾਲ ਤੁਸੀਂ ਆਧਾਰ ਕਾਰਡ, ਵੋਟਰ ਆਈਡੀ ਤੇ ਜਿਹੜਾ ਵੈਂਡਰ ਮਿਊਨਸੀਪਲ ਪਾਰਟੀ ਦੇ ਵਿੱਚ ਜਾ ਕੇ ਜਿਹੜਾ ਤਿਆਰ ਹੁੰਦਾ ਹੈ ਉਸ ਨੂੰ ਨਾਲ ਅਟੈਚ ਕਰਕੇ ਤੁਸੀਂ ਨੇ ਇਹ ਬੈਂਕ ਦੇ ਵਿੱਚ ਜਮ੍ਹਾਂ ਕਰਵਾ ਦੇਣਾ। ਕੁਝ ਦਿਨਾਂ ਦੇ ਵਿੱਚ ਹੀ ਬੈਂਕ ਵਾਲੇ ਤੁਹਾਡੇ ਘਰ ਦੇ ਵਿੱਚ ਆਉਣਗੇ, ਤੁਹਾਡਾ ਜਿਹੜਾ ਬਿਜ਼ਨਸ ਹੋਊਗਾ ਉਸ ਨੂੰ ਦੇਖਣਗੇ। ਉਸ ਤੋਂ ਬਾਅਦ ਜਿਹੜਾ ਤੁਹਾਡਾ ਲੋਨ ਜਿਹੜਾ ਪਾਸ ਕਰ ਦਿੱਤਾ ਜਾਵੇਗਾ, ਤੁਹਾਨੂੰ 80,000 ਦਾ ਲੋਨ ਜਿਹੜਾ ਬੜੇ ਆਰਾਮ ਦੇ ਨਾਲ ਮਿਲ ਜਾਣਾ। ਪਰ ਫਾਰਮ ਭਰਨ ਵੇਲੇ ਕਿਸੇ ਤਰ੍ਹਾਂ ਦੀ ਕੋਈ ਗਲਤੀ ਨਾ ਕਰਿਓ। ਤੁਸੀਂ ਚਾਹੁੰਦੇ ਹੋ ਕਿ ਮੈਂ ਤੁਹਾਨੂੰ ਫਾਰਮ ਭਰਨਾ ਸਿਖਾਵਾਂ, ਕਿਸ ਤਰ੍ਹਾਂ ਦੇ ਨਾਲ ਫਾਰਮ ਭਰਦੇ ਨੇ, ਕੱਲੀ ਕੱਲੀ ਚੀਜ਼ ਸਿਖਾਵਾਂ, ਤਾਂ ਉਸ ਲਈ ਕਮੈਂਟਾਂ ਦੇ ਵਿੱਚ ਜ਼ਰੂਰ ਲਿਖਿਓ ਤਾਂ ਕਿ ਮੈਂ ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਕੱਲੀ ਕੱਲੀ ਡਿਟੇਲ ਦੇ ਵਿੱਚ ਫਾਰਮ ਨੂੰ ਭਰਾ ਦੇਵਾਂ।
ਮੈਂ ਚਾਹੁੰਦਾ ਹਾਂ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਕੁਝ ਭੈਣ ਭਰਾ ਜਿਹੜੇ ਛੋਟਾ ਮੋਟਾ ਬਿਜ਼ਨਸ ਕਰਨਾ ਚਾਹੁੰਦੇ ਨੇ ਪਰ ਉਹਨਾਂ ਕੋਲ ਪੈਸਾ ਨਹੀਂ ਹੁੰਦਾ, ਇਹ ਉਹਨਾਂ ਲਈ ਬਹੁਤ ਜ਼ਿਆਦਾ ਫਾਇਦੇਮੰਦ ਹੋ ਸਕਦਾ ਹੈ। ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਜੇਕਰ ਤੁਹਾਨੂੰ ਕੁਝ ਪਤਾ ਨਹੀਂ ਲੱਗਦਾ ਤਾਂ ਸਾਨੂੰ ਮੈਸੇਜ ਕਰ ਸਕਦੇ ਹੋ। ਮੈਂ ਦੁਬਾਰਾ ਤੋਂ ਇਸ ਫਾਰਮ ਨੂੰ ਤੁਹਾਨੂੰ ਪੂਰੇ ਤਰੀਕੇ ਨਾਲ ਭਰ ਕੇ ਦਿਖਾਊਂਗਾ, ਤੁਸੀਂ ਫਿਰ ਉਸ ਨੂੰ ਦੇਖ ਕੇ ਵੀ ਭਰ ਸਕਦੇ ਹੋ।